ਅੱਜ ਆਪਣੇ ਪਿੰਡ ਛਾਜਲੀ ਭਗਵੰਤ ਮਾਨ ਆ ਰਿਹਾ, ਦੇਖੋ ਫੁੱਲ ਸਿਕਿਉਰਿਟੀ ਆ।
ਪਿਸਤੌਲ ਇੱਕ ਸੰਤਾਲੀਆਂ ਪਈਆਂ ਨੇ, ਮੁ- ਮੁੰਡੇ ਨੇ ਕਾਇਮ ਹੋ ਕੇ ਖੜੀਆਂ ਨੇ ਸਕਾਰਪੀਓ ਗੱਡੀਆਂ ਹੀ ਗੱਡੀਆਂ। ਉਹ ਦੇਖ।
ਗੱਲ ਸੁਣ ਬਈ, ਸਾਰੇ ਚਾਦਰ ਵੀ ਚਾਦਰ ਵੀ ਮਜਾਤੀ ਅਗਲੇ ਦੀ ਬਾਈ, ਬਲੇਡ ਵੀ ਮਜਾਤੀ, ਠੀਕ ਹੈ ਨਾ? ਤੜਕੇ ਆਦਾ ਸੁਨੇਹਾ ਨਿਕਲ ਜੇ ਇਹ ਬਚਣਾਗਾ।
ਨਿਆ ਲਾਈਨ 'ਚ ਕਮਰੇ ਨੇ ਸਾਰੇ, ਭੈਣ ਚੋਦ ਪੂਰਾ ਉਹ ਕਰਨਾ, ਠੀਕ ਆ, ਗੇਟ ਗੂਟ ਖੜਕਾਉਣੇ ਨੇ। ਕੁਰਕੁਰੇ ਲੈ ਜਾ ਅੰਦਰ।
ਕੁਰਕੁਰੇ ਲੈ ਜਾਓ।
ਕੁਰਕੁਰੇ ਤਾਂ ਸਿਵਿਆਂ ਤੱਕ ਜਾਣਗੇ।
ਤੇਰਾ ਦਿਮਾਗ ਦਿਮਾਗ ਪਤਾ ਨਹੀਂ ਕੀ ਹੋ ਰਿਹਾ, ਦਿਮਾਗ 'ਚ ਹਿੱਲ
ਹੁਣ ਤੂੰ ਸਾਨੂੰ ਆਹ ਗੱਲਾਂ ਪੁੱਛੇਗਾ ਹੈ?
ਫੋਨ ਤੇ ਲੱਗ ਕੇ ਨਹੀਂ ਗਿਆ ਉਧਰ ਤੂੰ ਯਾਰ।
ਓਏ ਇੱਧਰ ਆ ਗਈ ਦੁਕਾਨ।
ਉਧਰ ਚੱਲ। ਅੱਜ ਆਪਾਂ ਜਾ ਰਹੇ ਹਾਂ chandigarh, ਬਾਲੂ ਦੇ ਪਾਸਪੋਰਟ ਦੀ ਅਪਾਇੰਟਮੈਂਟ ਆ, ਤੁਹਾਨੂੰ ਮਿਲਦੇ ਆਂਗੇ ਰਾਹ 'ਚ।
ਸੰਗ ਜੀ ਇਹ ਪੈਟਬੁਲ, ਸੰਗ ਜੀ ਪੈਟਰੋਲ ਦਾ ਭਰਾ, ਸੰਗ ਜੀ ਇਹ ਪੈਟਰੋਲ। ਜੇ ਕਿਸੇ ਨੂੰ ਦੰਦੀ ਵਾਰ ਛੱਡ ਕੇ ਪੁਲਿਸ ਵਾਲੇ ਨੂੰ ਪੁੱਛ ਲਓ, ਕੱਢ ਦੂਗਾ ਇਹ ਕਿਸੇ ਨੂੰ?
ਅੱਜ ਆਪਣੇ ਪਿੰਡ ਛਾਜਲੀ ਭਗਵੰਤ ਮਾਨ ਆ ਰਿਹਾ, ਦੇਖੋ ਫੁੱਲ ਸਿਕਿਉਰਿਟੀ ਆ। ਅੱਜ ਤਾਂ ਚੱਕਿਆ ਜਾਊ ਕੋਈ ਨਾ ਕੋਈ।
ਆ ਜਾ ਚੱਲੀਏ। ਨਹੀਂ ਹੁੰਦਾ ਬਣਾਉਣ ਦੇ vlog. ਭਗਵੰਤ ਮਾਨ ਆ ਰਿਹਾ ਯਾਰ ਅੱਜ। ਓਏ ਕਾਲੇ ਬਣਾ vlog.
ਕੱਟ ਬਾਊ ਇਹ।
ਉਹ ਬੰਦ ਕਰ।
ਪਿਸਤੌਲ ਇੱਕ ਸੰਤਾਲੀਆਂ ਪਈਆਂ ਨੇ, ਮੁ- ਮੁੰਡੇ ਨੇ ਕਾਇਮ ਹੋ ਕੇ ਖੜੀਆਂ ਨੇ ਸਕਾਰਪੀਓ ਗੱਡੀਆਂ ਹੀ ਗੱਡੀਆਂ। ਉਹ ਦੇਖ, ਅੱਜ ਅੱਜ ਬਾੜ ਉਰੇ ਬਲੈਰੋ, ਉਦਣ ਬੱਜੀ ਤੂੰ ਆਉਂਦਾ ਸੀ ਡੱਗੀ 'ਚ, ਅੱਜ ਵੜ ਕੇ ਦਿਖਾਣਾ। ਅੱਜ ਦੇਖ ਸੀਜ ਕਰਤਾ ਸਾਰਾ ਡੱਗੀ ਵਾਲਾ ਅੱਡਾ।
ਪੂਰੀ ਸਖਤਾਈ ਕਰ ਗਈ ਆ ਬਾਈ।
ਉੱਤੇ ਹੋਈ ਜਾ ਰਹੇ ਨੇ।
ਭਗਵੰਤ ਮਾਨ ਆਊ, ਭਗਵੰਤ ਮਾਨ। ਬਸ ਆ ਗਈ, ਆ ਜਾ। ਇਹ ਯਾਰ ਜਿੰਨਾ ਟਾਈਮ ਕਿਸੇ ਤੋਂ ਕਹਾਉਂਦਾ ਨਹੀਂ, ਉਹਨਾਂ ਟਾਈਮ ਇਹ ਹਟਦਾ ਨਹੀਂ ਹੈਗਾ। ਕਿੱਥੇ ਜਾ ਰਿਹਾ ਓਏ?
ਕਾਲਜ।
ਐਸ ਯੂ ਐਸ ਚ?
ਐਸ ਯੂ ਐਸ ਚ।
ਰੋਜ਼ ਆਨਾ ਹੁੰਨਾ?
ਰੋਜ਼ ਹੀ।
ਐਨਕ ਦਿਖਾਈ ਤੇਰੀ। ਹੁਣ ਮੈਂ ਭੰਨਦਾ ਇਹਨੂੰ।
ਭੈਣ ਦੇ ਭੰਨਣਾ ਨਹੀਂ।
ਓਏ ਐਨਕ ਤੋੜੀ ਓਏ।
ਭੈਣ ਦੀ ਬੁੱਧੀ ਵਿੱਚ ਬੜੀ ਜਾਂਦੇ ਹੋ।
ਤੋੜ ਦੇ, ਤੋੜ ਦੇ।
ਓਏ
ਮੈਂ ਹੀ ਤੋੜਦਾ, ਮੈਂ ਹੀ ਤੋੜਦਾ ਨਾ। ਆ ਤੋੜਤੀ ਉਹਦੇ।
ਕਿੱਥੋਂ ਬੱਜੀ ਓਏ?
ਛਾਜਲੀ, ਛਾਜਲੀ।
ਛਾਜਲੀ ਨਹੀਂ ਹੈ, ਲੋਕਲ ਹੈ। ਆਹ ਤਾਂ ਸਾਡੇ ਪਿੰਡ ਦਾ ਹੈ।
ਫੜਾ ਦੇ ਸਾਲੇ ਐਨਕ।
ਐ ਨਹੀਂ ਮਿਲਦੀ ਹੁਣ ਇਹ।
ਫੁੱਦੂ ਕੰਮ ਨਾ ਕਰ, ਪ੍ਰੈਕਟੀਕਲ ਅੱਜ ਮੇਰਾ ਫਿਰ ਲੈ ਜੀ ਉਹ ਤੇਰੀ।
ਤੋੜਦਾ ਐਨਕ।
ਉਹ ਗੱਗੀ ਉਰਿਆਂ ਚੋਂ ਤੂੰ।
ਹਾਂ ਉਹਨਾਂ ਦੀ।
ਆ ਬੰਦਾ ਅੱਜ ਆਪਾਂ ਨੂੰ ਪਰੇਸ਼ਾਨ ਕਰ ਰਿਹਾ ਬਾਈ, ਕੱਲ ਨੂੰ ਇਹ ਬੰਦੇ ਨੂੰ ਪਰੇਸ਼ਾਨ ਕਰੂੰਗਾ, ਇਹ ਆਪਦੇ ਬਾਰੇ ਮੱਚੂਗਾ, ਯਾਦ ਰੱਖਿਓ ਮੇਰੀ ਗੱਲ ਹੁਣ, ਠੀਕ ਹੈ? ਕੱਲ ਨੂੰ
ਕੱਲ ਨੂੰ ਕਿ ਅੱਗੇ ਦਿਨਾਂ ਚ?
ਅੱਗੇ ਅੱਗੇ ਤੈਨੂੰ ਤੈਨੂੰ ਰਵਾਉਂ।
ਜੇ ਨਾ ਰੋਇਆ ਫਿਰ?
ਕੋਈ ਨਾ, ਫਿਰ ਮੈਨੂੰ ਮੋਟਾ ਨਾ ਕਹੀਂ।
ਹੈ?
ਤੂੰ ਮੱਚੇਗਾ, ਤੈਨੂੰ ਦੱਸਦਾ ਮੈਂ।
ਤੁਹਾਡੇ ਸਾਹਮਣੇ ਆ ਬਾਈ, ਠੀਕ ਹੈ?
ਹਾਂ, ਠੀਕ ਆ।
ਕੂਲੀ।
ਓਏ ਆ ਚੀਜ਼।
ਚੱਲ ਚੱਲ ਚੱਲ।
ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਨਾ।
ਕੂਲੀ।
ਸਮਾਨ ਚੱਕੀ ਜਾਂਦਾ ਲੋਕਾਂ ਦਾ।
ਮੈਂ ਸਮਾਜ ਸੇਵਾ ਕਰਦਾ।
ਪਟਿਆਲੇ ਆ ਗਏ ਬਈ। ਭੈਣ ਚੋਦਾਂ ਨੇ, ਹਰਾਮੀਆਂ ਨੇ ਬਹੁਤ ਤੰਗ ਕਰ ਲਿਆ ਬੱਸ 'ਚ, ਬਹੁਤ ਬੋਲੀ ਗਏ। ਆ ਵੀ ਭੈਣ ਦਾ ਲੌੜਾ ਚੁੱਪ ਨਹੀਂ ਕਰਿਆ। ਪਟਿਆਲੇ ਪਹੁੰਚ ਗਏ, ਤੁਹਾਨੂੰ ਦਿਖਾਉਣੇ ਅੱਗੇ ਜਾ ਕੇ। chandigarh ਜਾ ਰਹੇ ਹਾਂਗੇ। ਬਹੁਤ ਭਗਾਈ ਕਰੀ ਜਾਂਦੇ ਨੇ, ਬਹੁਤ ਬੋਲੀ ਜਾਂਦੇ ਨੇ ਇਹ। ਮੋਟਾ ਰੁੱਸ ਗਿਆ ਭੈਣ ਦਾ ਲੌੜਾ, ਪਤਾ ਨਹੀਂ ਕਿੱਧਰ ਗਿਆ ਮੋਟਾ। ਮੋਟਾ ਕਿੱਧਰ ਗਿਆ ਯਾਰ? ਫੋਨ ਤੇ ਲੱਗ ਕੇ ਨਹੀਂ ਗਿਆ ਉੱਧਰ ਤੂੰ ਯਾਰ,
ਓਏ ਇੱਧਰ ਆ ਗਈ ਦੁਕਾਨ।
ਉਧਰ ਚੱਲ।
ਉੱਥੇ ਬਥੇਰੇ ਪੇਪਰ
ਭੈਣ ਦਾ ਲੌੜਾ ਫੋਨ ਤੇ ਲੱਗ ਕੇ ਗਿਆ ਨਹੀਂ ਉਧਰ।
ਬਾਈ, ਉੱਥੇ ਦੁਕਾਨ ਆ, ਇਹਨਾਂ ਨੂੰ ਕੀ ਪਤਾ। ਓਏ ਕਾਹਨੂੰ ਓਏ ਚੌੜ ਨਾ ਕਰ।
ਵਗ ਜਾ ਫਿਰ।
ਤੈਨੂੰ ਆਇਆ ਪਤਾ ਕਿੱਥੇ ਜਾਣਾ ਹੈ?
ਜਾਣ ਤਾਂ ਤੁਸੀਂ ਲੱਗ ਰਹੇ ਹੋ, ਰਾਹ ਤੁਹਾਨੂੰ ਪਤਾ ਨਹੀਂ, ਜਾਣਾ ਤੁਸੀਂ chandigarh ਆ। ਟਾਈਮ ਆ ਦੋ ਵਜੇ ਦਾ, ਇੱਥੇ ਭੈਣ ਚੋਦਾਂ ਨੇ ਬਾਰਾਂ ਵਜਾ ਤੇ। ਗਾਲਾਂ ਸੁਣਦੇ ਨੇ ਫਿਰ।
हाँ, ये बड़ी अच्छी बात कही आप।
ਹਾਂ, chandigarh
ਆਪ ਨਹੀਂ ਚੱਲਦਾ ਬਾਈ ਤੂੰ, ਮੈਂ ਤੈਨੂੰ ਪਹਿਲਾਂ ਦੱਸਤੀ ਆ, ਇਹ ਚੌੜ ਨਾ ਕਰ ਆਪਣੇ ਨਾਲ।
ਪਹੁੰਚ ਗਏ, ਹੁਣੀ ਪਹੁੰਚਿਆ,
ਰੱਬ ਦੇ ਬਣੀ ਜਦੋਂ ਬੰਦਾ ਮੁੱਖਰ ਗਿਆ ਸੀ, ਉਹ ਮੱਚਦਾ ਸੀ ਵੱਡਾ ਪਹਿਲੀ।
ਦੋ ਢਾਈ ਵਜੇ ਆਇਆ।
ਹਾਂ, ਨਾਲੇ ਸੌਂ ਕੇ ਆਇਆ ਸਾਰੇ ਰਾਤ ਭੈਣ ਦਾ
ਕੀ ਕਰੀ ਇਹ ਚੰਗਾ ਕਿਉਂ
ਹੁਣ ਹੀ ਵੱਜਣਗੇ ਉਹ ਕੈਮਰੇ 'ਚ।
ਇਹ ਨਹੀਂ ਹੁੰਦਾ ਸਿੱਧਾ ਅੱਜ ਪੈਦਲ ਉਤਰਾ।
ਚੱਲ ਬਸ ਚੱਲ, ਹੁਣ ਨਾ ਛੇੜੀ ਭਾਈ ਬਣ ਕੇ ਵਾਹ ਹੋ ਗਿਆ, ਹੁਣ ਨਾ ਛੇੜੀ ਯਾਰ।
ਛੱਡ ਦੇ ਫਿਰ,
ਚੰਦੀ ਕਿਉਂ ਯਾਰ?
ਬਣਾ ਲੈ ਇਹਨੂੰ।
ਇਹਨੂੰ ਬਣਾ ਨਾ ਕਦੇ
Two hours later.
ਲੱਛਣ ਨਾ ਕਰ ਪੁੱਤ, ਟਾਈਮ ਤੇਰੀ ਨਾ ਕਰਿਆ। ਰਸ਼ ਦੇਖੋ ਆਫਿਸ ਮੂਰੇ।
ਉਰੇ ਦਿੱਤਾ ਜੀ ਪੇਪਰ ਉਰੇ ਉਰੇ ਰਸ ਦੇ ਕਿੰਨਾ ਕਿਉਂ ਪਰਾਂ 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 ਕਰਾ ਦੇ ਤੂੰ ਦਿਖਾ।
ਆਣਾ ਕਪਾ ਦੀ ਇਹਨੂੰ ਡਬਲ ਰੋਟੀ ਨੂੰ
ਤੁਰਲਾ ਹਰ ਇੱਕ ਗੱਡੀ ਦੇ ਸ਼ੀਸ਼ੇ ਚ ਤੂੰ ਬਾਲ ਦੇਖਣ ਲੱਗ ਗਿਆ ਨਾ।
ਐਂ ਆ ਗੱਡੀ ਦਿਖਾ,
ਆਪਦੀ ਭੈਣ ਚ ਦਾ ਵੇ ਗੱਡੀ ਯਾਰ।
ਇਹਨਾਂ ਦੀ ਮੁੰਡਾ ਬੰਦ ਕਰ ਦਾਂਗੇ ਆਪਾਂ। ਕਿੱਥੇ ਜਾਣਾ ਜਾਣਾ ਯਾਰ, ਉਹ ਵੀ ਤਾਂ ਚੱਲੇ ਬਲੌਗ ਬਲੂਗ ਫਿਰ ਇਹੀ ਦਮੇ ਕਰਨੇ ਆਪਣੇ
ਉੱਥੋਂ ਮੈਨੂੰ ਕਲਿੱਪਾਂ ਭੇਜਦਿਆ ਕਰੀ ਬਣਾ ਕੇ ਮੈਂ ਆਪਣੇ।
ਕਲਿੱਪਾਂ। ਤੈਨੂੰ ਮੈਂ ਬੁੰਡ ਬਾੜੂ ਭੇਜਿਆ ਕਰੂੰ ਜਮੀ।
ਭਈਆ ਦੂਰ ਜਾ ਕੇ ਬਹਿ ਗਿਆ, ਥੱਕ ਗਿਆ
ਉੱਥੋਂ ਉੱਥੋਂ ਕਿਤੇ ਕਰ ਯਾਰ,
ਥੱਕ ਗਿਆ, ਉੱਠ ਗਿਆ ਜਾਣ ਕੇ ਵੀਡੀਓ ਬਣਾਉਣ ਲੱਗ ਗਏ।
ਕਿੱਧਰ ਜਾਂਦਾ ਸੀਗਾ ਭੀੜ ਆ।
ਮੂੰਹ ਦੇਖਣ ਲੱਗ ਗਿਆ ਗੱਡੀ 'ਚ। ਪੰਦਰਾਂ ਮਿੰਟ ਰਹਿ ਗਏ ਤੇਰੇ। ਅੰਦਰ ਡਿੱਗ ਡੁੱਗ ਨਾ ਪਈ ਸਾਲਿਆ,
ਰੌਲੇ ਕਰਨੀ ਬਾਬਾ,
ਅੰਦਰ ਡਿੱਗ ਡੁੱਗ ਨਾ ਪਈ।
ਬੰਦ ਕਰ ਲੈਣੀ।
ਜੇ ਕੁਛ ਨਾ ਪਤਾ ਲੱਗਿਆ ਮੈਨੂੰ ਫੋਨ ਲਾ ਲਈ। ਮੈਂ ਐਸੇ ਮੈਂ ਤੈਨੂੰ ਐਂ ਕਹਿ ਦੂੰ ਵੀ ਬਾਹਰੇ ਆ ਜਾ।
ਹੁਣ ਤਾਂ ਬੰਦ ਹੋ ਗਿਆ ਯਾਰ।
ਵਗ ਗਿਆ ਬਾਈ, ਕਿਤੇ ਅੰਦਰ ਡਿੱਗ ਡੁੱਗ ਨਾ ਪਵੇ, ਕੰਮ ਕਰਕੇ ਆਵੇ ਪੂਰਾ ਆਪਦਾ।
ਉਹੀ ਹਾਸਾ ਮਜ਼ਾਕ।
ਕੀ ਯਾਰ।
ਹਾਂ, ਪਿੰਡ ਕਿਹੜਾ ਬਾਈ?
ਸੁਨਾਮ ਬਾਈ ਆਪਣਾ ਤਾਂ। ਹੋਰ ਸੁਣਾ, ਕੀ ਗੱਲ ਹੈ?
ਹੈਲੋ।
ਠੀਕ ਹੈ, ਚਲੋ
ਹਾਂ,
ਭੰਗੜਾ ਕਰਦਾ ਬਾਈ ਹਨਾ?
ਵਧੀਆ ਵਧੀਆ। ਹਾਂ, ਭੰਗੜੇ ਦਾ ਕੰਮ ਆ ਬਾਈ ਆਪਣਾ।
ਬਾ ਐਂਟਰੀ ਹੋਣ ਵਾਲੀ ਆ, ਮੇਰਾ ਬੈਚ ਹੀ ਆ ਤੋਂ ਬਾਅਦ।
ਇਹ ਇਹਦਾ ਪਾਸਪੋਰਟ ਬਣਾਉਣਾ ਆ?
ਹਾਂ, ਇਹਦਾ ਪਾਸਪੋਰਟ ਬਣਵਾਉਣਾ ਆ।
ਕਿੰਨੇ ਵਜੇ ਆ?
ਹੈ
ਯਾਰ, ਤਿੰਨ ਵਜੇ ਆਇਆ ਬੰਦਾ, ਦੇਖ ਲੈ ਹੁਣੇ ਕਾਹਲੀ ਕਰੀ ਜਾਂਦਾ ਟਾਈਮ ਹਜੇ।
ਹਲੇ ਪੰਦਰਾਂ ਮਿੰਟ ਪਏ ਨੇ ਹਲੇ।
ਹੋਰ ਯਾਰ, ਪਤਾ ਨੀ ਕੀ ਹੋ ਰਿਹਾ, ਦਿਮਾਗ 'ਚ ਹਿੱਲ ਪੈ ਰਹੀ ਹੈ ਇਹਦੇ।
ਹੁਣ ਤੂੰ ਸਾਨੂੰ ਆਹ ਗੱਲਾਂ ਪੁੱਛੇਗਾ ਹੈ?
ਅੰਦਰ
ਗਾਇਸ, ਠੀਕ ਹੋ?
ਚੱਲੇ ਚੱਲੀਏ ਅੰਦਰ ਫਿਰ,
ਅੰਦਰ ਜਾਣ ਦੇ ਤਾਂ ਕੋਈ ਟਾਈਮ ਤਾਂ ਹੈ ਨਹੀਂ ਯਾਰ।
ਚਲੋ।
ਪੰਦਰਾਂ ਮਿੰਟ ਪਏ ਨੇ ਹਲੇ ਵੀ।
ਨਹੀਂ,
ਦੇਖ ਕਿੰਨਾ ਟਾਈਮ ਰਹਿ ਗਿਆ।
ਬਾਅਦ ਵਿੱਚ ਤੂੰ ਕਾਹਲੀ ਕਰੀ ਜਾਂਦਾ ਯਾਰ।
ਹਲੇ ਵੀ ਨੌਂ ਮਿੰਟ ਪਏ ਨੇ।
ਇਕਵੰਜਾ, ਨੌ ਮਿੰਟ ਪਏ ਨੇ ਜੀ। ਇਹ ਮੈਨੂੰ ਅੰਦਰ ਨਹੀਂ ਵੜ ਰਹੇ, ਦੇਖੋ।
ਉਹ ਤੈਨੂੰ ਅੰਦਰ ਛੱਡ ਕੇ ਆਵਾਂਗੇ।
ਅੰਦਰ ਨਹੀਂ, ਤੈਨੂੰ ਤੈਨੂੰ ਸਹੀ ਤਿੰਨ ਦੋ ਜ਼ੀਰੋਆਂ ਦੇ ਅੰਦਰ ਭੇਜਾਂਗੇ।
ਕਹਿੰਦੇ ਯਾਰੀ ਦਾ ਵਾਸਤਾ, ਜਦੋਂ ਅਸੀਂ ਛੱਡ ਕੇ ਆਵਾਂਗੇ ਉਹਦੀ ਛੱਡ ਉਹਦੀ ਜਾਣਾ।
ਗਿਆਨੀ ਸਮਝਾ ਇਹਨੂੰ।
ਇਹ ਨਹੀਂ ਸਮਝ ਸਕਦਾ, ਦਿਮਾਗ ਪਤਾ ਨਹੀਂ ਇਹਦਾ ਕੀ ਹੋ ਰਿਹਾ, ਹੁਣੇ ਕਾਹਲੀ ਕਰੀ ਜਾਂਦਾ। ਪਹਿਲਾਂ ਕਹਿੰਦਾ ਕੁਰਕੁਰੇ ਲੈ ਜਾ, ਉਹ ਖਾ ਲਈ ਤੂੰ।
ਕੁਰਕੁਰੇ ਲੈ ਜਾ, ਕੁਰਕੁਰੇ ਲੈ ਜਾ ਅੰਦਰ।
ਹਾਂ, ਕੁਰਕੁਰੇ ਖਾ ਲੈ, ਤੇਰਾ ਦਿਮਾਗ ਦਿਮੂਗ ਸੈੱਟ ਹੋ ਜਾਊਗਾ ਕੁਰਕੁਰੇ ਖਾ ਕੇ।
ਕੁਰਕੁਰੇ ਤਾਂ ਸਿਵਿਆਂ ਤੱਕ ਜਾਣਗੇ। ਅੰਨੇ ਹੋ ਜਾਂਦੇ ਆ ਖਾ ਕੇ।
ਛੇਤੀ ਆ ਜੀ, ਡਿੱਗਣਾ ਪਈ, ਚੱਕਰ ਆ ਜਾਣਾ ਕਿਤੇ, ਪਾਣੀ ਭੇ ਭੇਜ ਦਾਂਗੇ।
ਗਰਮੀ ਬਹੁਤ ਆ।
ਭੁੱਖ ਲੱਗ ਗਈ ਦੀ ਬਾਈ, ਪਰੌਂਠੇ ਪਰੌਂਠੇ ਖਾਣ। ਪਰੌਂਠੇ ਕਿਵੇਂ ਦੀ ਬਾਈ? ਜਮਾ ਓਕੇ ਨਾ?
ਇੱਕ ਨੰਬਰ ਆ ਬਾਬੇ, ਇੱਕ ਨੰਬਰ।
ਇੱਕ ਨੰਬਰ ਜਮੀ ਘਰ ਦਾ ਸਵਾਦ ਆ ਇਹਦੀ ਪਰੌਂਠਿਆਂ ਦਾ।
ਚਾਟੀ ਦਾ vlog ਬਣਾਵਾਂਗੇ। ਜਾਮਾ ਕਰਦਾ ਸਵਾਦ ਆਇਆ ਸੀਗਾ, ਪਰੌਂਠੇ ਖਾ ਕੇ ਸਵਾਦ ਆ ਗਿਆ, ਇੱਕ ਗੱਲ ਆ। ਹੁਣ ਪੀਵਾਂਗੇ ਆਂਟੀ ਦੀ ਚਾਹ ਇੱਕ ਘੈਂਟ ਜੀ ਚਾਹ ਵੀ ਦਿਖਾ ਆਪਣੀ ਬਣ ਰਹੀ ਆ।
Three hours later.
Room ਲੈ ਲਿਆ ਬਾਈ ਆਪਾਂ। ਬਾਲੂ ਦਾ ਬਾਗਿਆ ਦੀ ਪਿੰਡ, ਹੁਣ ਉਹਦਾ ਫੋਨ ਆਇਆ ਸੀਗਾ, ਇੱਕ ਮੁੰਡਾ ਆ ਗਿਆ
ਆਹੋ ਜੀ ਭਰਾ, ਠੀਕ ਆ ਸਾਰੇ? ਓਕੇ ਆ। ਆਈਆਂ ਬਾਬੇ ਕੋਲੇ ਰਹੀਦਾ, ਸਾਰਾ ਦਿਨ ਸੈੱਟ ਹੀ ਰਹੀਦਾ। ਆਈਆਂ ਬਾਬੇ।
ਤੇ ਮੋਟਾ ਤੇ ਇੱਕ ਮੁੰਡਾ ਭਿ ਭਿੰਦੀ, ਉਹ ਬਾਹਰੇ ਬਾਜ਼ਾਰ 'ਚ ਗਏ ਨੇ ਸਮਾਨ ਸਮੂਨ ਲੈਣ। ਹੁਣ ਪਾਵਾਂਗੇ ਰੋਲਾ ਰੂਲਾ ਉਰੇ ਕਮਰਿਆਂ 'ਚ।
ਹੁਣ ਸੌਂਗ ਲਾ ਦੂੰ ਹੁਣ ਬਾਬੇ।
ਜਿੰਨੇ ਆ ਲਾਈਨ 'ਚ ਕਮਰੇ ਨੇ ਸਾਰੇ ਭੈਣ ਚੋਦ ਪੂਰਾ ਉਹ ਕਰਨਾ, ਠੀਕ ਆ? ਗੇਟ ਗੂਟ ਖੜਕਾਉਣੇ ਨੇ ਜਿਹੜੇ ਵੀ।
ਦੇਖੀ ਚੱਲ, ਅੱਜ ਤਾਂ ਆਪਾਂ ਮਾਂ ਕੱਢ ਦੇਣੀ ਆ ਸਾਰਿਆਂ ਦੀ, ਭੈਣ ਦੀ ਛੱਕੀ ਇਹਨਾਂ ਦੀ ਬਾਬੇ। ਹਾਂ ਬਾਬੇ, ਕੱਲਾ ਕੱਲਾ ਭੱਜੂ ਅੱਜ ਉਰੋਂ ਆ, ਕੱਲਾ ਯਾਰੇ ਰਹੂ ਉਰੇ ਅੱਜ, ਭੈਣ ਦੀ ਲੰਨ ਬੋਲ ਜੇ ਕੋਈ ਆਪਾਂ ਨੂੰ।
ਪੱਕੀ ਗੱਲ ਹੋਵੇ।
ਪੱਕੀ ਆ ਜਮਾ, ਇੱਟ ਵਰਗੀ ਗੱਲ ਆ ਭੈਣ ਚੋਦ ਦੀ, ਨਾ ਪੱਥਰ ਵਰਗੀ ਆ ਬਾਬੇ, ਇੱਟ ਤਾਂ ਫੁੱਟ ਜਾਂਦੀ ਐ।
ਇਹ ਯਾਰ ਭੈਣ ਚੋਦ ਪਤਾ ਮੈਂਟਲ ਕਿਉਂ ਹੋ ਰਿਹਾ ਦੀ, ਮੈਂ ਬੁੰਡ ਮਾਰੀ ਆਉਣੀ ਹੋਣੀ।
ਭੈਣ ਦਾ ਲੋੜਾ ਫੱਦੂ ਬੰਦਾ ਭੈਣ। ਚੱਲ ਕੋਈ ਨਹੀਂ, ਬਸ ਕਰੋ।
ਮੋਟਾ ਤੇ ਇੱਕ ਭਿੰਦੀ ਗਿਆ ਹੋਇਆ ਬਾਹਰੇ, ਜਦੋਂ ਉਹ ਆ ਕੇ ਤੁਹਾਨੂੰ ਭਿੰਦੀ ਨਾਲ ਮਿਲਾਉਣੇ ਆ। ਤੇ ਸਮਾਨ ਸਮੂਨ ਲੈਣ ਗਏ ਨੇ ਉਹ, ਦੇਖਦੇ ਕੀ ਲਿਆਉਂਦੇ ਨੇ।
ਹਾਂ। ਭੈਣ ਦੀ ਲੰਨ ਲਿਆ।
ਆ ਗਏ ਬਾਈ ਸਮਾਨ ਲੈ ਕੇ ਆਪਣਾ।
ਹਾਈ ਭਰਾ ਜੀ, ਉਹ ਸੰਗਾ ਜੀ ਕਰੇ।
ਲੈ ਲਿਆ ਥੱਲੋਂ ਸਮਾਨ ਚੱਕ ਕੇ।
ਤੋੜਿਆ ਬਾਈ, ਤੈਂ ਤੋੜਿਆ, ਤੈਂ ਤੋੜਿਆ ਭੈਣ ਦਾ ਲੌੜਿਆ।
ਚੁੱਪ ਕਰ, ਗੱਲ ਸੁਣ ਮੇਰੀ। ਸਾਲੇ ਚਾਦਰੀ ਚਾਦਰੀ ਜਾਂਦੀ ਅਗਲੇ ਦੀ ਬਾਈ, ਬਲੇਡ ਵੀ ਮਜਾਦੀ, ਠੀਕ ਹੈ ਨਾ? ਤੜਕੇ ਆਦਾ ਸੁਨੇਹਾ ਨਿਕਲ ਜੇ ਇਹ ਬਚਣਾ ਹੈਗਾ।
ए उठा ले रे देवा, उठा ले रे बाबा, मुझे अमीर को नहीं रे, ये दो गरीबों को उठा।
ਨਹੀਂ ਛੋਟੇ ਤੇ ਗਿਆਰਾਂ ਬਾਰਾਂ ਸੌ ਰੁਪਏ ਪਾਊ ਅਗਲਾ ਹੈ ਬਈ।
ਤਾਰ ਕਾਟਦਾ ਮੇਰਾ ਉੱਤੇ ਬਈ।
ਤੇਰੇ ਆਧਾਰ ਕਾਰਡ ਤੇ ਯਾਰ ਫੋਟੋ ਮਾਰੂ ਆਈ।
ਓਏ ਮੇਰੀ ਗੱਲ, ਉਹ ਮੇਰੀ ਗੱਲ ਸੁਣ ਲੈ, ਸਵੇਰੇ ਪੰਜ ਵਜੇ ਆਦਾ ਭੈਣ ਦੀ ਲੰਨ ਤੱਤਰ ਬੱਤਰ ਹੋ ਜਾ।
ਓਏ ਖੜਦਾ ਯਾਰ, ਤੈਨੂੰ ਨਾਲ ਲੋੜ ਭੈਣ ਚੋਦਾ ਨਾਲ ਲੌਟਿਆ ਸਾਲਾ।
ਆ ਇਸੇ ਨੇ ਭੰਨਿਆ ਭੈਣ ਚੋਦ ਲੰਨ ਨੇ।
ਓਏ ਉੱਤੇ ਦਾ ਕਿਸੇ ਨੇ ਲੱਤੇ ਗਾ ਅੰਦਰ ਭੈਣ ਚੋਦ ਦੇ ਗਲਾਸ ਮਾਰੂ ਭੈਣ ਦਾ ਲੌੜਾ।
ਓਏ ਤੁਹਾਡੀ ਭੈਣ ਦੇ ਲੰਨ ਯਾਰ, ਖੜ ਜਾਓ ਯਾਰ। ਮੋਟੇ ਕੀ ਹੋ ਰਿਹਾ? ਮੈਂ ਜੋੜਨ
ਉਹ ਚੱਕ ਬੀਸ ਮੋਟੇ ਓਏ।
ਓਏ ਤੇਰੇ ਕੀ ਹੋ ਰਿਹਾ ਓਏ? ਤੂੰ ਖਾਏਗਾ ਮਤਲਬ ਆਪਣੇ ਭੈਣ ਜੁਦਾ ਬੋਲਦਾ ਚੱਕੀ ਹੈ ਨਾ। ਇਹ ਤਾਂ ਮੈਂ ਫੜਦਾ ਨਹੀਂ, ਖੜਦਾ ਤੈਨੂੰ।
ਇਹਨੂੰ ਕੱਚਰ ਕੇ ਨਾ ਜੋੜੇ ਨੂੰ ਬੜਾ
ਇਹ ਤਾਂ ਜੋੜਦਾ ਹੁਣ।
ਚੱਲ ਚੱਲੀਏ ਓਏ।
ਓਏ ਅੱਧੀ ਫੁੱਦੀ ਦੀ ਯਾਰ ਅੱਖਾਂ ਦੀਆਂ ਗੱਲਾਂ।
ਕਿਹਨੇ ਮਾਰਿਆ ਇਹਨੂੰ ਕੰਧ ਨਾਲ? ਕਿੱਥੇ ਗਏ ਸੀ ਓਏ?
ਉਹ ਬਾਰੇ ਮੜਾ ਗੇੜਾ ਦੇਣ ਬਾਕੀ ਦੀ ਬਾਬਾ।
ਕਿਆ ਹੋ ਰਹੀ ਭਲਾਈ ਹਾਂ ਕੈਮਰਾ ਚਲਾ ਰੱਖਿਆ।
ਗੁੱਡ ਮਾਰਨਿੰਗ, ਸਵੇਰ ਹੋ ਗਈ।
ਹਮਾਰਾ ਕਰ ਦੋ ਦਸਤਾੜੋ।
ਆ ਗਏ ਬਾਹਰੇ ਰੂਮ ਚੈੱਕ ਆਊਟ ਕਰਕੇ, ਹੁਣ ਜਾਂਦੇ ਆ ਬੱਸ ਸਟੈਂਡ ਕੰਨੀ। ਕਿਉਂ ਮੋਟੇ?
ਹੋਰ ਬਾਈ ਆਣੂ ਚੰਦੀ ਰੇ ਇਹਨੂੰ ਪਤਾ
ਪਟਿਆਲੇ ਪਹੁੰਚ ਗਏ ਬਈ ਬਿਨਾਂ ਬਾਲੂ ਤੋਂ ਦੋਨੇ ਜਾਣੇ। ਉਹ ਮੁੰਡੇ ਅੱਡ ਬਾਗੇ ਦੀ ਕਿਤੇ, ਪਟਿਆਲੇ ਪਹੁੰਚ ਗਏ। ਓਏ ਚੱਲ ਚੱਲੀਏ ਸੁਨਾਮ ਵਾਲੀ ਬੱਸ 'ਚ।
ਚੱਲਦੇ ਆ, ਬਹਿ ਜਾ ਦਸ ਮਿੰਟ।
ਫੋਟੋ ਬਹੁਤ ਘੈਂਟ ਆ ਇਹਦੀ ਤੇਰੀ।
ਕਿੱਥੇ ਆ ਕਿਉਂ ਲਾਉਣਾਗਾ ਮਰਦ ਦੀ ਸ਼ਾਨ ਆ ਇਹ। ਆ ਕਿਉਂ ਚੌੜ ਕਰਦਾ ਜਲਦੀ ਯਾਰ ਉਰੇ ਭਾਈ ਨੂੰ ਚਾਰਜ ਨਹੀਂ ਹੈਗਾ ਸਰੀਰ ਸਰੀਰ ਦੇ ਚਾਰਜ ਆ ਫਿਰ।
ਉਰੇ ਉਰੇ ਕੀ ਚੱਕਰ ਹੈ?
ਕਾਹਨੂੰ ਚੰਦੀ ਫੁੱਦੂ ਗੱਲਾਂ ਕਰਦਾ ਨਾ ਯਾਰ, ਮੰਨ ਵੀ ਲਿਆ ਕਰ ਸਰੀਰ ਨੂੰ ਚਾਰਜ ਆਏ ਦੇਖੇਗਾ ਫਿਰ ਫੁੱਦੂ ਗੱਲਾਂ ਸਰੀਰ ਤੇ ਕਰਦੇ ਇੰਨੇ ਕੋਣ ਲੋਕਾਂ ਚ ਫਾਇਦਾ ਕੋਈ ਗੱਲ ਕਾਹਨੂੰ ਸਰੀਰ ਦੇ ਦਮ ਕਰ ਨਹੀਂ ਸੋਹਣਾ ਯਾਰ ਤੇਰਾ ਬੰਦੇ ਨੇ।
ਕਿੰਨੇ ਟਾਈਮ 'ਚ ਪਹੁੰਚ ਜਾਂਗੇ ਆਪਾਂ? ਹਨੇਰੇ ਹੋਣ ਤੋਂ ਪਹਿਲਾਂ ਪਹੁੰਚ ਜਾਂਗੇ।
ਆ ਗਿਆ ਤਾਂ ਆ ਗਿਆ ਸਟੂਲਾ ਆ ਗਿਆ ਸਟੂਲਾ।
ਕਿਉਂ? ਆ ਜਾ, ਬਹਿ ਜਾ। ਸਟੂਲਾ ਬਈ ਇਹ।
ਬਸ।
ਥੋੜਿਆਂ ਜ਼ਬਾਨੋਂ ਥੋੜੇ ਦਿਲੋਂ ਜਮਾ ਗੰਦੇ ਨੀ, ਮਾਪਿਆਂ ਦਾ ਕਹਿਣਾ ਪੁੱਤ ਜਮਾ ਸਾਧ ਬੰਦੇ ਨੀ।